ਐ ਵਕਤ ਠਹਿਰ ਜ਼ਰਾ, ਐਨਾ ਵੀ ਨਿਰਮੋਹਾ ਨਾ ਬਣ। ਸੁੱਖ ਦੀਆਂ ਘੜੀਆਂ ਤਾਂ ਪਲਾਂ 'ਚੋਂ ਲੰਘਾ ਦਿੰਨਾ, ਸੁੱਖ ਦੀਆਂ ਘੜੀਆਂ ਤਾਂ ਪਲਾਂ 'ਚੋਂ ਲੰਘਾ ਦਿੰਨਾ, ਕਦੇ ਔਖਾ ਵਕਤ ਵੀ ਛੇਤੀ ਲੰਘਾਇਆ ਕਰ। ਜਿਨ੍ਹਾਂ ਦੇ ਜਾਨੋਂ ਪਿਆਰੇ ਦੂਰ ਗਏ, ਜਿਨ੍ਹਾਂ ਦੇ ਜਾਨੋਂ ਪਿਆਰੇ ਦੂਰ ਗਏ, ਉਹਨਾਂ ਦਾ ਦਰਦ ਵੀ ਵੰਡਾਇਆ ਕਰ। ਐ ਵਕਤ ਠਹਿਰ ਜ਼ਰਾ, ਐਨਾ ਵੀ ਨਿਰਮੋਹਾ ਨਾ ਬਣ। ਹਾਸਿਆਂ ਨੂੰ ਕਿਉਂ ਲੱਗਦੀਆਂ ਨੇ ਨਜ਼ਰਾਂ, ਹਾਸਿਆਂ ਨੂੰ ਕਿਉਂ ਲੱਗਦੀਆਂ ਨੇ ਨਜ਼ਰਾਂ, ਰੋਂਦਿਆਂ ਨੂੰ ਵੀ ਕਦੇ ਹਸਾਇਆ ਕਰ। ਕਿਉਂ ਦਿੰਨਾ ਏ ਪੀੜਾਂ ਦਾ ਪਰਾਗਾ, ਕਿਉਂ ਦਿੰਨਾ ਏ ਪੀੜਾਂ ਦਾ ਪਰਾਗਾ, ਬਹੁਤੇ ਦਰਦ ਨਾ ਹੱਡੀਂ ਰਚਾਇਆ ਕਰ। ਐ ਵਕਤ ਠਹਿਰ ਜ਼ਰਾ, ਕਦੇ ਔਖਾ ਵਕਤ ਵੀ ਛੇਤੀ ਲੰਘਾਇਆ ਕਰ। ਸੰਧੂਆ, ਰੋਂਦਿਆਂ ਨੂੰ ਵੀ ਹਸਾਇਆ ਕਰ। ਐ ਵਕਤ, ਐ ਵਕਤ ਠਹਿਰ ਜ਼ਰਾ, ਐਨਾ ਵੀ ਨਿਰਮੋਹਾ ਨਾ ਬਣ, ਐਨਾ ਵੀ ਨਿਰਮੋਹਾ ਨਾ ਬਣ।